ਲੋ ਵੀ ਦੋਸਤੋ, ਇੱਕ ਸ਼ਾਰਟ ਵੀਡੀਓ ਤੁਹਾਨੂੰ ਦਿਖਾਉਣਾ ਜੀ। ਪਿੰਡ ਦੋਸਤੋ ਇਹ ਬਰਗਾੜੀ, ਜ਼ਿਲ੍ਹਾ ਫਰੀਦਕੋਟ ਹੈ ਤੇ ਤਹਿਸੀਲ ਜੈਤੋ। ਦੋਸਤੋ, ਇਸ ਘਰ ਦੇ ਵਿੱਚ ਬਹੁਤ ਜ਼ਿਆਦਾ ਸ਼ੌਕੀਨ ਝੋਟੀਆਂ ਆਉਂਦੀਆਂ। ਦੋਸਤੋ, ਅੱਜ ਵੀ ਤੁਹਾਨੂੰ ਦੋ ਝੋਟੀਆਂ ਇਸ ਘਰ ਦੇ ਵਿੱਚੋਂ ਕਵਰ ਕਰਕੇ ਦਿਖਾਈਆਂ। ਪਹਿਲੇ ਨੰਬਰ ਤੇ ਝੋਟੀ ਤੁਹਾਨੂੰ ਦਿਖਾਈ ਹੈ ਜੀ, ਜੈਡ ਬਲੈਕ ਹੋਊਗੀ, ਪੂਛ ਤੱਕ ਇਹ ਕਾਲੀ ਹੈ। ਉਮਰੋਂ ਤਕਰੀਬਨ ਇਹ ਦੋਸਤੋ ਡੇਢ ਸਾਲ ਦੀ ਹੈ, ਠੀਕ ਹੈ ਜੀ। ਬੜੇ ਸੋਹਣੇ ਢਾਂਚੇ ਦੇ ਵਿੱਚ ਆ, ਉਮਰ ਦੇ ਹਿਸਾਬ ਨਾਲ ਇਹਦਾ ਕੱਦ ਕਾਠ ਤੇ ਗਰੋਥ ਬਹੁਤ ਜ਼ਿਆਦਾ ਚੰਗੀ ਹੈ। ਸਿੰਗ ਦੋਸਤੋ ਬਿਲਕੁਲ ਨੇੜਿਓਂ ਗੋਲ ਕਰਨਾ ਸ਼ੁਰੂ ਕਰਤਾ ਜੀ, ਨਾਲ ਹੀ ਇਹਨਾਂ ਗੋਲ ਕਰ ਜਾਣਾ। ਬਾਕੀ ਬਰੀਕੀਆਂ ਦੇ ਵਿੱਚ ਝੋਟੀ ਇਹ ਚੰਗੀ ਹੈ। ਡੇਢ ਸਾਲ ਦੋਸਤੋ ਉਮਰ, ਥਣ ਚਾਰ ਨਿਖੜਵੇ ਹੋਣਗੇ ਤੇ ਪਚਵੰਜਾ ਹਜ਼ਾਰ ਰੇਟ ਹੈ। ਇਹ ਤੁਹਾਨੂੰ ਦੋਸਤੋ ਪਹਿਲੇ ਨੰਬਰ 'ਚ ਵੱਡੀ ਵੀਡੀਓ 'ਚ ਤੋਰ ਕੇ ਦਿਖਾਈ ਹੈ ਜੀ, ਠੀਕ ਹੈ ਜੀ। ਬੜਾ ਸੋਹਣਾ ਇਹਦਾ ਕੱਦ ਕਾਠ ਹੈ। ਦੂਜੇ ਨੰਬਰ ਵਾਲੀ ਵੀ ਝੋਟੀ ਦੋਸਤੋ ਬੜੀ ਕਮਾਲ ਦੀ ਹੈ, ਇਹ ਵੀ ਤੁਹਾਨੂੰ ਤਕਰੀਬਨ ਤੋਰ ਕੇ ਦਿਖਾਤੀ ਹੈ ਜੀ। ਥਣ ਚਾਰ ਨਿਖੜਵੇ ਹੋਣਗੇ, ਉਮਰੋਂ ਇਹ ਵੀ ਡੇਢ ਸਾਲ ਦੀ ਹੈ। ਸਿੰਗ ਥੋੜਾ ਜਿਹਾ ਖੁੱਲਾ ਕਰਕੇ ਗੋਲ ਕਰੂਗੀ ਤੇ ਚਾਰ ਕਵਾਲ ਜਿਹੜੇ ਦੋਸਤੋ ਸਿਰ 'ਚ ਇਹਦੇ ਵਾਈਟ ਹੈ। ਢਾਂਚਾ ਬੜਾ ਸੋਹਣਾ, ਦੁੱਧ ਵਾਲੀ ਇਹ ਕੱਟੀ ਤੁਹਾਨੂੰ ਦਿਖਾਈ ਹੈ ਜੀ। ਥਣ ਦੋਵਾਂ ਝੋਟੀਆਂ ਨੂੰ ਬਹੁਤ ਕਮਾਲ ਦੇ ਹੈ। ਇਸ ਝੋਟੀ ਦਾ ਰੇਟ ਪੰਤਾਲੀ ਹਜ਼ਾਰ ਹੈ। ਰੇਟ ਦੇ ਵਿੱਚੋਂ ਮਾਨਤਾਨ ਹੋ ਜਾਊਗਾ, ਜੇ ਇਕੱਠੀਆਂ ਲੈਣੀਆਂ ਤੁਸੀਂ ਉਸ ਹਿਸਾਬ ਨਾਲ ਹੋ ਜਾਊਗਾ, ਠੀਕ ਹੈ ਜੀ। ਜੇ ਕੱਲੀ ਕੱਲੀ ਲੈਣੀ ਤਾਂ ਉਸ ਹਿਸਾਬ ਨਾਲ ਹੋ ਜਾਊਗਾ। ਵੈਸੇ ਵੱਡੀ ਵੀਡੀਓ 'ਚ ਦੋਵੇਂ ਨਗ ਹੀ ਤੁਹਾਨੂੰ ਤੋੜ ਕੇ ਦਿਖਾਤੇ ਆ। ਜੇ ਕੋਈ ਨਗ ਪਹਿਲਾਂ ਪਸੰਦ ਆਵੇ ਤਾਂ ਖਰੀਦ ਲਿਓ, ਨੰਬਰ ਸਕਰੀਨ ਤੇ ਹੈ। ਧੰਨਵਾਦ ਦੋਸਤੋ ਸ਼ਾਰਟ ਵੀਡੀਓ ਦੇਖਣ ਲਈ।